ਸਤਿ ਸ਼੍ਰੀ ਅਕਾਲ ਹਰ ਇੱਕ ਦਰਸ਼ਕ ਨੂੰ। ਤੁਸੀਂ ਵੇਖ ਰਹੇ ਹੋ News Darshan ਤੇ ਮੈਂ ਹਾਂ ਪ੍ਰਭਜੋਤ ਸਿੰਘ। ਆਓ ਦੱਸਦੇ ਹਾਂ ਅੱਜ ਦੀਆਂ ਵੱਡੀਆਂ ਖਬਰਾਂ ਜੋ ਪੰਜਾਬ ਦੇ ਹਰ ਆਦਮੀ ਨੂੰ ਪਤਾ ਹੋਣੀ ਜ਼ਰੂਰੀ ਹਨ। ਖਬਰ ਪਹਿਲੀ ਦੀ ਗੱਲ ਕਰੀਏ, ਮੁੱਖ ਮੰਤਰੀ ਮਾਨ ਨੇ ਲੁਧਿਆਣਾ ਵਿੱਚ ਕਿਹਾ ਕਿ ਪੰਜਾਬ ਦੀ ਨਸ਼ਿਆਂ ਵਿਰੁੱਧ ਜੰਗ ਹੁਣ ਆਪਣੇ ਅੰਤਿਮ ਪੜਾਅ 'ਚ ਦਾਖਲ ਹੋ ਗਈ ਹੈ। ਹੁਣ ਹਰ ਪਿੰਡ ਤੇ ਵਾਰਡ ਵਿੱਚ ਬਣ ਰਹੀਆਂ ਹਨ ਡਿਫੈਂਸ ਕਮੇਟੀਆਂ, ਜਿੱਥੇ ਬਜ਼ੁਰਗ, ਸਕੂਲਾਂ ਅਤੇ ਸਿੱਖਿਆਰਥੀ ਤੇ ਸਾਬਕਾ ਜਵਾਨ ਮਿਲ ਨਸ਼ੇਬਾਜ਼ੀ ਨੂੰ ਜੜ੍ਹੋਂ ਖਤਮ ਕਰਨਗੇ। ਸਕਸੈਸ ਹਾਸਲ ਕਰਨ ਵਾਲੇ ਪਿੰਡਾਂ ਨੂੰ ਸਰਕਾਰ ਵੱਲੋਂ ਨਸ਼ਾ ਮੁਕਤ ਪ੍ਰਮਾਣ ਪੱਤਰ ਮਿਲੇਗਾ। ਮਾਨ ਨੇ ਅਕਾਲੀਆਂ ਦੌਰੇ ਤੇ ਸਾਬਕਾ ਮੰਤਰੀ ਉੱਤੇ ਵੀ ਨਸ਼ਿਆਂ 'ਚ ਲਿਪਤ ਹੋਣ ਦੇ ਦੋਸ਼ ਲਗਾਏ ਅਤੇ ਦੱਸਿਆ ਕਿ ਸਬੂਤ ਅਦਾਲਤ 'ਚ ਪੇਸ਼ ਕੀਤੇ ਜਾਣਗੇ। ਦੂਜੀ ਖਬਰ, ਪਟਿਆਲਾ ਵਿੱਚ ਕੌਮੀ ਇਨਸਾਫ਼ ਮੋਰਚਾ ਵੱਲੋਂ ਅਮਰੋਹੀ ਰੈਲੀ ਕਰਵਾਈ ਗਈ। ਮੰਗ ਸੀ ਸਿੱਖ ਕੈਦੀ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਵੇ ਅਤੇ ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਨਾਲ ਮੁਕਾਬਲਾ ਕਰਨ ਲਈ ਸਖਤ ਕਾਨੂੰਨ ਬਣਾਏ ਜਾਣ।